ਸਤਾਰਾਂ ਮਈ ਦੋ ਹਜ਼ਾਰ ਇੱਕੀ ਭਾਰਤੀ ਆਦਿਵਾਸੀ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਦਿਵਾਸ ਦੇ ਇੱਕ ਅਧੀਨ ਏਰੀਆ ਪੈਂਦਾ ਨੇਮਬਾਰ, ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ। ਉਹਦੇ ਵੱਲੋਂ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਆਪਣੇ ਪਰਿਵਾਰ ਦੀ ਗੁੰਮਸ਼ੁਦਗੀ ਦੀ। ਪੰਜ ਘਰ ਦੇ ਜੀ ਜਿਹੜੇ ਹੁੰਦੇ ਨੇ ਲਾਪਤਾ ਹੁੰਦੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਉਹਨਾਂ ਨੂੰ ਕਿਸੇ ਨੇ ਵੀ ਨਹੀਂ ਦੇਖਿਆ ਹੁੰਦਾ। ਉਹਨਾਂ ਦੇ ਵਿੱਚ ਹੁੰਦੀ ਹੈ ਉਹਦੀ ਪੰਤਾਲੀ ਸਾਲ ਦੀ ਮਾਂ ਮਮਤਾ, ਇੱਕ ਉਹਦੀ ਭੈਣ ਰੁਪਾਲੀ ਜਿਹਦੀ ਉਮਰ ਹੁੰਦੀ ਹੈ ਇੱਕੀ ਸਾਲ, ਇੱਕ ਭੈਣ ਹੁੰਦੀ ਹੈ ਚੌਦਾਂ ਸਾਲ ਦੀ ਦਿਵਿਆ, ਦੋ ਰਿਸ਼ਤੇਦਾਰ ਹੁੰਦੇ ਨੇ, ਇੱਕ ਉਹਦੀ ਮਾਸੀ ਦੀ ਲੜਕੀ ਹੁੰਦੀ ਹੈ ਪੂਜਾ ਜਿਹਦੀ ਉਮਰ ਹੁੰਦੀ ਹੈ ਪੰਦਰਾਂ ਸਾਲ ਤੇ ਇੱਕ ਮਾਸੀ ਦਾ ਲੜਕਾ ਪਵਨ ਜਿਹਦੀ ਉਮਰ ਹੁੰਦੀ ਹੈ ਚੌਦਾਂ ਸਾਲ। ਉਹਦਾ ਕਹਿਣਾ ਸੀ ਮੈਂ ਤੇਰਾਂ ਤਰੀਕ ਤੋਂ ਟਰਾਈ ਕਰ ਰਹੀ ਹਾਂ ਉਹਨਾਂ ਦੇ ਫੋਨ, ਜਦੋਂ ਫੋਨ ਨਹੀਂ ਲੱਗੇ ਫਿਰ ਮੈਂ ਆਪਣੇ ਪਿੰਡ ਆ ਕੇ ਜਦੋਂ ਪਤਾ ਕੀਤਾ ਤੇ ਇਹਨਾਂ ਪੰਜਾਂ ਜੀਆਂ ਦਾ ਮੈਨੂੰ ਕਿਤੇ ਵੀ ਪਤਾ ਨਹੀਂ ਲੱਗਿਆ। ਮੈਂ ਸਾਰੇ ਕਿਤੇ ਪਤਾ ਕੀਤਾ, ਟਰਾਈ ਕੀਤੀ, ਜਦੋਂ ਮੈਨੂੰ ਨਹੀਂ ਲੱਭੇ ਤੇ ਫਿਰ ਮੈਂ ਇੱਥੇ ਪਹੁੰਚੀ ਹਾਂ। ਹੁਣ ਪੰਜ ਬੰਦਿਆਂ ਦੀ ਲਾਪਤਾ ਦੀ ਜਦੋਂ ਰਿਪੋਰਟ ਮਿਲਦੀ ਹੈ ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਫੌਰਨ ਪਿੰਡ ਜਾ ਕੇ ਪੁੱਛਗਿੱਛ ਕੀਤਾ ਜਾਂਦੀ ਹੈ, ਆਲੇ ਦੁਆਲੇ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਕਿਤੋਂ ਵੀ ਪਤਾ ਨਹੀਂ ਲੱਗਦਾ, ਰੁਪਾਲੀ ਦਾ ਫੋਨ ਨੰਬਰ ਲਿਆ ਜਾਂਦਾ ਹੈ। ਹੁਣ ਪੁਲਿਸ ਨੂੰ ਜਦੋਂ ਕਿਤੇ ਵੀ ਕੁਝ ਪਤਾ ਨਹੀਂ ਲੱਗਦਾ ਫਿਰ ਉਹਨਾਂ ਦੇ ਫੋਨ ਨੰਬਰ ਲਏ ਜਾਂਦੇ ਨੇ। ਦੋ ਜਿਹੜੀ ਰੁਪਾਲੀ ਹੁੰਦੀ ਹੈ ਉਹਦਾ ਜਿਹੜਾ ਲਾਸਟ ਫੋਨ ਸੀ ਪਿੰਡ ਦੀ ਇੱਕ ਮੁੰਡਾ ਹੁੰਦਾ ਸੁਰਿੰਦਰ ਰਾਜਪੂਤ, ਉਹਨੇ ਕੀਤਾ ਸੀ। ਸੁਰਿੰਦਰ ਰਾਜਪੂਤ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾਇਆ ਜਾਂਦਾ ਹੈ। ਜਦੋਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕੁਝ ਵੀ ਪੁਲਿਸ ਨੂੰ ਪਤਾ ਨਹੀਂ ਲੱਗਦਾ। ਉਹਦਾ ਕਹਿਣਾ ਸੀ ਕਿ ਹਾਂ ਮੈਂ ਫੋਨ ਕੀਤਾ ਸੀ, ਉਹ ਮਜ਼ਦੂਰੀ ਕਰਨ ਜਾਂਦੇ ਸੀ ਸਾਡੇ ਖੇਤਾਂ ਦੇ ਵਿੱਚ, ਇਸ ਬਾਬਤ ਕੋਈ ਗੱਲ ਹੋਈ ਹੋਣੀ ਹੈ ਕਿਉਂਕਿ ਮੈਨੂੰ ਹੁਣ ਇਹ ਯਾਦ ਵੀ ਨਹੀਂ, ਪਰ ਉਦੋਂ ਬਾਅਦ ਸਾਡਾ ਕੋਈ ਵੀ ਕੰਟੈਕਟ ਨਹੀਂ। ਪੁਲਿਸ ਉਹਨੂੰ ਉਸ ਸਮੇਂ ਛੱਡ ਦਿੰਦੀ ਹੈ ਕਿਉਂ ਉਹਦੇ ਖਿਲਾਫ ਕੋਈ ਵੀ ਸਬੂਤ ਨਹੀਂ ਹੁੰਦਾ। ਪੁਲਿਸ ਉਹਦੀ ਬੜੀ ਬਰੀਕੀ ਦੇ ਨਾਲ ਪੈਰਵਾਈ ਕਰਦੀ ਹੈ, ਉਹ ਤੇ ਨਿਗਾਹ ਰੱਖੀ ਜਾਂਦੀ ਹੈ, ਪਰ ਉਹ ਪਿੰਡ ਤੋਂ ਕਿਤੇ ਵੀ ਗਾਇਬ ਨਹੀਂ ਹੁੰਦਾ। ਉਹ ਤੇਰਾਂ ਤਰੀਕ ਤੋਂ ਬਾਅਦ ਪਿੰਡ ਦੇ ਵਿੱਚ ਹੀ ਸੀ ਤੇ ਨਾ ਤਾਂ ਉਹਦੀ ਲੋਕੇਸ਼ਨ ਕਿਤੇ ਬਾਹਰ ਦੀ ਹੁੰਦੀ ਹੈ, ਨਾ ਉਹਦੇ ਨਾਲ ਉਹਦੀ ਕੋਈ ਗੱਲਬਾਤ ਹੋਈ ਹੁੰਦੀ ਹੈ। ਪਹਿਲੀ ਕਾਲ ਡਿਟੇਲ ਦੇ ਵਿੱਚ ਉਹਦੇ ਨਾਲ ਗੱਲਾਂ ਬਾਤਾਂ ਜ਼ਰੂਰ ਹੋਈਆਂ ਸੀ। ਪੁਲਿਸ ਨੂੰ ਉਹਦੀਆਂ ਹਰਕਤਾਂ ਤੋਂ ਵੀ ਨਹੀਂ ਲੱਗਦਾ ਵੀ ਇਹਨੇ ਕੁਝ ਕੀਤਾ ਹੋਵੇ। ਹੋਰ ਆਲੇ ਦੁਆਲੇ ਪੁਲਿਸ ਬੜੀ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਪਰ ਪਤਾ ਨਹੀਂ ਲੱਗਦਾ। ਭਾਰਤੀ ਦਾ ਸਿੱਧਾ ਸਿੱਧਾ ਜਿਹੜਾ ਆਰੋਪ ਹੁੰਦਾ ਉਹ ਸੁਰਿੰਦਰ ਤੇ ਹੁੰਦਾ ਵੀ ਇਹਨੇ ਮੇਰੇ ਪਰਿਵਾਰ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਕੀਤਾ, ਇਹਦਾ ਰੁਪਾਲੀ ਦੇ ਨਾਲ ਅਫੇਅਰ ਸੀ। ਪੁਲਿਸ ਨੇ ਜੋ ਤਹਿਕੀਕਾਤ ਕੀਤੀ ਸੀ ਉਹਦੇ ਵਿੱਚ ਕੁਛ ਮਿਲਿਆ ਨਹੀਂ ਸੀ। ਹੁਣ ਆਰੋਪ ਜਿਹੜਾ ਘਰ ਸੀ, ਪਰਿਵਾਰ ਸੀ, ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਪੁਲਿਸ ਜਾਣਬੁੱਝ ਕੇ ਕੁਛ ਨਹੀਂ ਕਰ ਰਹੀ ਉਹਨਾਂ ਦੇ ਦਬਾਅ ਦੇ ਅੱਗੇ, ਕਿਉਂਕਿ ਉਹਨਾਂ ਦਾ ਰਾਜਨੀਤਿਕ ਸਰੂਖ ਜਿਹੜਾ ਉਹ ਬਹੁਤ ਵਧੀਆ ਹੈ, ਕਿਉਂਕਿ ਉੱਥੋਂ ਦੇ ਜਿਹੜੇ ਲੋਕਲ ਵਿਧਾਇਕ ਸੀ ਬੀਜੇਪੀ ਦੇ, ਉਹਨਾਂ ਦੇ ਨਾਲ ਉਹਨਾਂ ਦੇ ਬਹੁਤ ਵਧੀਆ ਰਿਲੇਸ਼ਨ ਸੀ ਤੇ ਮੁੱਖ ਮੰਤਰੀ ਦਾ ਬੇਟੇ ਦੇ ਨਾਲ ਉਹਨਾਂ ਦੀਆਂ ਫੋਟੋਆਂ ਵੀ ਸੀ ਸੁਰਿੰਦਰ ਰਾਜਪੂਤ ਦੀਆਂ, ਕਾਰਤਿਕੇ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਦੇ ਬੇਟੇ ਸਨ। ਇਸ ਕਰਕੇ ਪੁਲਿਸ ਉਹਨਾਂ ਤੇ ਹੱਥ ਨਹੀਂ ਪਾ ਰਹੀ। ਹਿੰਦੂ ਸੰਗਠਨਾਂ ਦੇ ਨਾਲ ਵੀ ਜਿਹੜਾ ਸੁਰਿੰਦਰ ਰਾਜਪੂਤ ਦਾ ਜੁੜਿਆ ਹੋਇਆ ਸੀ, ਰਾਮ ਮੰਦਿਰ ਲਈ ਪੈਸਾ ਇਕੱਠਾ ਕਰਨ ਵਾਸਤੇ ਜਿਹੜੀ ਮੁਹਿੰਮ ਚਲਾਈ ਜਾ ਰਹੀ ਸੀ ਉਹਦੇ ਵਿੱਚ ਵੀ ਸੁਰਿੰਦਰ ਰਾਜਪੂਤ ਦਾ ਬਹੁਤ ਵੱਡਾ ਯੋਗਦਾਨ ਸੀ।
ਪਰਿਵਾਰ ਦਾ ਆਰੋਪ ਸੀ ਵੀ ਪੁਲਿਸ ਰਾਜਨੀਤਿਕ ਦਬਾਅ ਦੇ ਕਾਰਨ ਸੁਰਿੰਦਰ ਨੂੰ ਹੱਥ ਨਹੀਂ ਪਾ ਰਹੀ, ਪਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਸੀ ਵੀ ਉਹਦੇ ਖਿਲਾਫ ਕੋਈ ਐਸਾ ਸਬੂਤ ਸਾਡੇ ਕੋਲ ਨਹੀਂ ਜਿਹੜਾ ਅਸੀਂ ਉਹਨੂੰ ਹੱਥ ਪਾ ਸਕੀਏ। ਤੇਰਾਂ ਤਰੀਕ ਤੋਂ ਪਰਿਵਾਰ ਗਾਇਬ ਸੀ, ਵੀਹ ਤਰੀਕ ਆ ਜਾਂਦੀ ਹੈ, ਰੁਪਾਲੀ ਦਾ ਨੰਬਰ ਜਿਹੜਾ ਸੀ ਉਹ ਸਰਵੇਲਾਂਸ ਤੇ ਲਾਇਆ ਜਾਂਦਾ ਹੈ, ਉਹਦਾ ਫੋਨ ਵਾਰ-ਵਾਰ ਜਗ੍ਹਾ ਬਦਲਦਾ ਹੈ। ਹੁਣ ਲੋਕਾਂ ਨੂੰ ਇਹ ਸੀ ਤੇ ਪੁਲਿਸ ਨੂੰ ਵੀ ਇਹ ਸੀ ਵੀ ਰੁਪਾਲੀ ਹੈ, ਜੇ ਉਹ ਕਿਤੇ ਜਾ ਰਹੀ ਹੈ, ਪੁਲਿਸ ਜਦੋਂ ਇੱਕ ਜਗ੍ਹਾ ਪਹੁੰਚਦੀ ਤੇ ਉਹ ਨੰਬਰ ਕਿਸੇ ਹੋਰ ਜਗ੍ਹਾ ਪਹੁੰਚ ਜਾਂਦਾ। ਆਲੇ ਦੁਆਲੇ ਸ਼ਹਿਰਾਂ ਦੇ ਵਿੱਚ ਪੁਲਿਸ ਉਸ ਨੰਬਰ ਦਾ ਪਿੱਛਾ ਕਰਦੀ ਰਹਿੰਦੀ ਹੈ, ਪਰ ਰੁਪਾਲੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਉਲਟਾ ਉਹ ਇੰਸਟਾਗ੍ਰਾਮ ਤੇ ਪੋਸਟਾਂ ਪਾਉਂਦੀ ਰਹਿੰਦੀ ਹੈ ਵੀ ਅਸੀਂ ਸਾਰਾ ਪਰਿਵਾਰ ਇੱਥੇ ਹਾਂ ਤੇ ਅਸੀਂ ਇਕੱਠੇ ਹਾਂ, ਮੈਂ ਹੁਣ ਵਾਪਸ ਨਹੀਂ ਆਉਣਾ ਕਿਉਂਕਿ ਮੈਂ ਰਾਹੁਲ ਦੇ ਨਾਲ ਵਿਆਹ ਕਰਾਉਣ ਜਾ ਰਹੀ ਹਾਂ ਤੇ ਮੇਰੀ ਮਾਂ ਦੀ ਵੀ ਇਹੀ ਇੱਛਾ ਹੈ, ਮੇਰੀ ਭੈਣ ਦੀ ਵੀ ਇਹੀ ਇੱਛਾ ਹੈ, ਮੈਂ ਹੁਣ ਵਾਪਸ ਨਹੀਂ ਆਉਣਾ। ਇਹ ਪੋਸਟਾਂ ਵੀ ਪੈਂਦੀਆਂ ਰਹਿੰਦੀਆਂ ਨੇ ਤੇ ਨੰਬਰ ਵਾਰ-ਵਾਰ ਆਪਣੀ ਜਗ੍ਹਾ ਵੀ ਬਦਲਦਾ ਰਹਿੰਦਾ। ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਰੁਪਾਲੀ ਦਾ ਨੰਬਰ ਹੁੰਦਾ, ਜਿੱਥੇ ਉਹ ਟਰੈਕ ਕੀਤਾ ਜਾਂਦਾ ਹੈ, ਇੰਦੌਰ ਦੇ ਨੇੜੇ ਇੱਕ ਚੋਰਲ ਡੈਮ ਸੀ, ਬਹੁਤ ਭੀੜ ਭਾੜੀ ਵਾਲੀ ਜਗ੍ਹਾ ਸੀ, ਇੱਕ ਪਿਕਨਿਕ ਸਥਾਨ ਸੀ, ਉੱਥੇ ਲੋਕ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦੇ ਸਨ। ਪੁਲਿਸ ਨੂੰ ਹੁਣ ਇਹ ਲੱਗਦਾ ਵੀ ਜਿਹੜਾ ਬੰਦਾ ਦੁਨੀਆ ਤੋਂ ਲੁਕਣਾ ਚਾਹੁੰਦਾ, ਜਿਹੜਾ ਕਿਸੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ, ਉਹ ਇਹੋ ਜਿਹੀ ਥਾਂ ਤੇ ਕਿਉਂ ਜਾਏਗਾ ਵੀ ਜਿੱਥੇ ਲੋਕਾਂ ਦੀ ਨਜ਼ਰ ਉਹਦੇ ਤੇ ਪਵੇ। ਦੂਜਾ ਫਿਰ ਪੁਲਿਸ ਜਦੋਂ ਹੁਣ ਬਰੀਕੀ ਨਾਲ ਦੇਖਦੀ ਹੈ ਤਾਂ ਇਹ ਵੀ ਚੀਜ਼ ਇੱਕ ਸਾਹਮਣੇ ਆਉਂਦੀ ਹੈ ਵੀ ਉਹ ਪੁਰਾਣੀਆਂ ਫੋਟੋਆਂ ਜਿਹੜੀਆਂ ਨੇ ਉਹੀ ਦੁਬਾਰਾ ਦੁਬਾਰਾ ਪਾਈਆਂ ਜਾ ਰਹੀਆਂ ਨੇ, ਕੋਈ ਨਵੀਂ ਫੋਟੋ ਨਹੀਂ ਪਾਈ ਗਈ। ਹੁਣ ਪੁਲਿਸ ਨੂੰ ਇਹਤੇ ਸ਼ੱਕ ਹੁੰਦਾ ਵੀ ਇਹ ਰੁਪਾਲੀ ਨਹੀਂ, ਇਹ ਨੰਬਰ ਕਿਸੇ ਹੋਰ ਕੋਲ ਹੈ, ਫੋਨ ਕਿਸੇ ਹੋਰ ਕੋਲ ਹੈ ਤੇ ਉਹੀ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਸ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਹੋਰ ਆਉਂਦਾ ਹੈ। ਸਤਾਈ ਮਈ ਨੂੰ ਰੁਪਾਲੀ ਦੀ ਮਾਸੀ ਨੀਤੂ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤੇ ਉਹਦੇ ਵੱਲੋਂ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਰੁਪਾਲੀ ਦੇ ਖਿਲਾਫ ਤੇ ਕਿਹਾ ਜਾਂਦਾ ਵੀ ਰੁਪਾਲੀ ਨੇ ਉਹਦੀ ਬੇਟੀ ਪੂਜਾ ਤੇ ਉਹਦਾ ਬੇਟਾ ਪਵਨ ਉਹਨਾਂ ਨੂੰ ਕਿਡਨੈਪ ਕੀਤਾ। ਇੱਕ ਇਹ ਰਿਪੋਰਟ ਰੁਪਾਲੀ ਤੇ ਦਰਜ ਹੁੰਦੀ ਹੈ। ਦੂਜੇ ਪਾਸੇ ਹੁਣ ਜਿਹੜੇ ਆਦਿਵਾਸੀ ਸੰਗਠਨ ਸੀ ਉਹ ਵੀ ਪੁਲਿਸ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਦੇ ਨੇ ਵੀ ਇਸ ਪਰਿਵਾਰ ਦੀ ਭਾਲ ਨਹੀਂ ਕੀਤੀ ਜਾ ਰਹੀ, ਪੰਜ ਜੀ ਗਾਇਬ ਨੇ, ਪਰ ਪੁਲਿਸ ਹਜੇ ਤੱਕ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚੀ ਤੇ ਕਿਸੇ ਵੀ ਅਪਰਾਧੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਚਾਰ ਜੁਲਾਈ ਦੋ ਹਜ਼ਾਰ ਇੱਕੀ ਨੂੰ ਆਦਿਵਾਸੀ ਸੰਗਠਨ ਜਿਹੜੇ ਹੁੰਦੇ ਨੇ ਮਿਲ ਕੇ ਉਹ ਰੈਲੀ ਕੱਢਦੇ ਨੇ ਪੁਲਿਸ ਦੇ ਖਿਲਾਫ, ਸ਼ਾਸਨ ਤੇ ਪ੍ਰਸ਼ਾਸਨ ਦੇ ਖਿਲਾਫ ਵੀ ਇਸ ਮਾਮਲੇ ਦੇ ਵਿੱਚ ਕੁਝ ਨਹੀਂ ਕੀਤਾ ਜਾ ਰਿਹਾ, ਉਲਟਾ ਮਾਮਲੇ ਨੂੰ ਦਬਾਇਆ ਜਾ ਰਿਹਾ ਹੈ। ਇਸ ਰੈਲੀ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਬੰਦਾ ਜਿਹੜਾ ਉਹ ਸ਼ਾਮਲ ਹੁੰਦਾ ਹੈ। ਜਦੋਂ ਐਡੀ ਵੱਡੀ ਰੈਲੀ ਕੱਢੀ ਜਾਂਦੀ ਹੈ, ਫਿਰ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ, ਵਿਰੋਧੀ ਧਿਰ ਦੇ ਨੇਤਾ ਕਮਲਨਾਥ ਉੱਥੇ ਪਹੁੰਚਦੇ ਨੇ, ਪਰਿਵਾਰ ਨੂੰ ਮਿਲਦੇ ਨੇ ਤੇ ਸਰਕਾਰ ਦੇ ਖਿਲਾਫ ਬਿਆਨ ਦਿੱਤੇ ਜਾਂਦੇ ਨੇ ਵੀ ਸਰਕਾਰ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਅਪਰਾਧੀਆਂ ਨੂੰ ਨਹੀਂ ਫੜਿਆ ਜਾ ਰਿਹਾ। ਇਸ ਬਿਆਨ ਤੋਂ ਬਾਅਦ ਉਸ ਸਮੇਂ ਦੇ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਇਹਦੇ ਤੇ ਐਕਸ਼ਨ ਲੈਂਦੇ ਨੇ ਤੇ ਪੁਲਿਸ ਨੂੰ ਕਿਹਾ ਜਾਂਦਾ ਵੀ ਕਿਸੇ ਵੀ ਤਰੀਕੇ ਜਿਵੇਂ ਮਰਜ਼ੀ ਅਪਰਾਧੀ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ। ਹੁਣ ਪੁਲਿਸ ਤੇ ਵੀ ਪ੍ਰੈਸ਼ਰ ਹੁੰਦਾ, ਪਰ ਪੁਲਿਸ ਦੇ ਸਾਹਮਣੇ ਕੋਈ ਸਬੂਤ ਨਹੀਂ ਹੁੰਦਾ, ਕੋਈ ਪ੍ਰੂਫ ਨਹੀਂ ਹੁੰਦਾ, ਕੋਈ ਗਵਾਹ ਨਹੀਂ ਹੁੰਦਾ, ਕਿਸੇ ਨੇ ਵੇਖਿਆ ਨਹੀਂ ਹੁੰਦਾ।
ਪੁਲਿਸ ਫਿਰ ਜਿਹੜਾ ਸੁਰਿੰਦਰ ਰਾਜਪੂਤ ਸੀ, ਕਿਉਂਕਿ ਮੁੜ ਕੇ ਜਿਹੜੀ ਸੂਈ ਸੀ ਘੁੰਮ ਘੁਮਾ ਕੇ ਸੁਰਿੰਦਰ ਰਾਜਪੂਤ ਤੇ ਆ ਕੇ ਟਿਕਦੀ ਸੀ। ਉਹਦਾ ਭਰਾ ਸੀ ਵਰਿੰਦਰ। ਵਰਿੰਦਰ ਦੇ ਨਾਲ ਇੱਕ ਪੁਲਿਸ ਵਾਲੇ ਦੀ ਦੋਸਤੀ ਸੀ, ਉਸੇ ਪੁਲਿਸ ਵਾਲੇ ਨੂੰ ਮੁਖਬਰੀ ਤੇ ਲਾਇਆ ਜਾਂਦਾ। ਵਰਿੰਦਰ ਦੇ ਨਾਲ ਰੋਜ਼ ਬੈਠ ਕੇ ਸ਼ਰਾਬ ਪੀਣਾ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ। ਸ਼ਰਾਬ ਪੀਂਦੇ ਪੀਂਦੇ ਇੱਕ ਦਿਨ ਵਰਿੰਦਰ ਨੂੰ ਸ਼ਰਾਬ ਬਹੁਤ ਜ਼ਿਆਦਾ ਪਿਆ ਦਿੱਤੀ ਜਾਂਦੀ ਹੈ। ਹੁਣ ਉਹ ਪੁਲਿਸ ਵਾਲਾ ਦੋਸਤ ਸੀ, ਉਹਦੇ ਨਾਲ ਗੱਲਾਂ ਕਰਦਾ ਰੁਪਾਲੀ ਬਾਰੇ। ਰੁਪਾਲੀ ਬਾਰੇ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਵਰਿੰਦਰ ਦਾ ਸ਼ਰਾਬ ਦੇ ਨਸ਼ੇ ਦੇ ਵਿੱਚ ਕਹਿਣਾ ਸੀ ਵੀ ਉਹ ਪੁਲਿਸ ਨੂੰ ਹੁਣ ਕਦੇ ਨਹੀਂ ਮਿਲਦੀ, ਉਹ ਐਸੀ ਜਗ੍ਹਾ ਪਹੁੰਚ ਚੁੱਕੀ ਹੈ। ਬਸ ਇੰਨੀ ਗੱਲ ਦਾ ਪਤਾ ਲੱਗਣਾ ਸੀ, ਪੁਲਿਸ ਨਾਲ ਦੀ ਨਾਲ ਵਰਿੰਦਰ ਨੂੰ ਚੱਕਦੀ ਹੈ ਤੇ ਵਰਿੰਦਰ ਦੇ ਨਾਲ ਸੁਰਿੰਦਰ ਰਾਜਪੂਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਤੋਂ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ। ਜੋ ਕੁਛ ਇਹ ਪੁਲਿਸ ਨੂੰ ਦੱਸਦੇ ਨੇ, ਉਸ ਤੋਂ ਬਾਅਦ ਪੁਲਿਸ ਫਿਰ ਇੱਕ ਵਾਰੀ ਪਿੰਡ ਦੇ ਵਿੱਚ ਪਹੁੰਚਦੀ ਹੈ। ਇੱਥੇ ਆ ਕੇ ਰਾਜਕੁਮਾਰ ਕੀਰ, ਵਿਵੇਕ ਤਿਵਾੜੀ, ਕਰਨ ਕੋਰਕੂ, ਮਨੋਜ ਕੋਰਕੂ ਤੇ ਇਹਨਾਂ ਤੋਂ ਬਾਅਦ ਫਿਰ ਇੱਕ ਹੋਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਰਾਕੇਸ਼ ਨੇਮੋਰ ਨੂੰ। ਇਹ ਰਾਕੇਸ਼ ਨਮੋਰ ਸੀ ਜਿਹੜਾ ਰੁਪਾਲੀ ਦਾ ਫੋਨ ਲੈ ਕੇ ਇੱਕ ਤੋਂ ਦੂਜੀ ਜਗ੍ਹਾ ਵਾਰ-ਵਾਰ ਜਾਂਦਾ ਹੁੰਦਾ ਤੇ ਪੁਲਿਸ ਨੂੰ ਗੁੰਮਰਾਹ ਕਰਦਾ ਹੁੰਦਾ। ਹੁਣ ਇਹਨਾਂ ਸਾਰਿਆਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਹੜੀ ਸਟੋਰੀ ਨਿਕਲ ਕੇ ਬਾਹਰ ਆਉਂਦੀ ਹੈ, ਸੁਰਿੰਦਰ ਰਾਜਪੂਤ ਤੇ ਰੁਪਾਲੀ ਇਹਨਾਂ ਦੇ ਕਰੀਬ ਇਹ ਵਾਰਦਾਤ ਤੋਂ ਤਿੰਨ ਸਾਲ ਪਹਿਲਾਂ ਤੋਂ ਆਪਸ ਦੇ ਵਿੱਚ ਰਿਲੇਸ਼ਨ ਹੁੰਦੇ ਨੇ, ਇਹਨਾਂ ਦੇ ਨਜਾਇਜ਼ ਸੰਬੰਧ ਹੁੰਦੇ ਨੇ। ਸੁਰਿੰਦਰ ਰਾਜਪੂਤ ਇੱਕ ਚੰਗੇ ਘਰ ਦਾ ਮੁੰਡਾ ਸੀ, ਜ਼ਮੀਨ ਜਾਇਦਾਦ ਵਾਧੂ ਸੀ। ਦੂਜੇ ਪਾਸੇ ਰੁਪਾਲੀ ਦਾ ਪਰਿਵਾਰ ਸੀ ਜਿਹੜਾ ਆਦਿਵਾਸੀ ਪਰਿਵਾਰ ਸੀ, ਮਿਹਨਤ ਮਜ਼ਦੂਰੀ ਕਰਦੇ ਸੀ। ਇਸੇ ਦੌਰਾਨ ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਬਣਦੇ ਨੇ। ਰੁਪਾਲੀ ਸੁਰਿੰਦਰ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਸੁਰਿੰਦਰ ਵੀ ਉਹਨੂੰ ਇੱਕ ਝੂਠਾ ਲਾਰਾ ਲਾ ਦਈਏ, ਕਹਿ ਦਿੰਦਾ ਵੀ ਹਾਂ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਤਿੰਨ ਸਾਲ ਤੱਕ ਰਿਲੇਸ਼ਨ ਇਹਨਾਂ ਦਾ ਚੱਲਦਾ ਰਹਿੰਦਾ। ਇਸੇ ਦੌਰਾਨ ਦੋ ਹਜ਼ਾਰ ਇੱਕੀ ਦੇ ਵਿੱਚ ਸੁਰਿੰਦਰ ਰਾਜਪੂਤ ਦੀ ਕਿਸੇ ਹੋਰ ਲੜਕੀ ਦੇ ਨਾਲ ਮੰਗਣੀ ਹੋ ਜਾਂਦੀ ਹੈ ਜਿਹੜੀ ਉਹਦੇ ਘਰ ਦੇ ਕਰਵਾਉਂਦੇ ਨੇ। ਇਸ ਗੱਲ ਦਾ ਰੁਪਾਲੀ ਨੂੰ ਪਤਾ ਲੱਗਦਾ ਹੈ। ਰੁਪਾਲੀ ਸੁਰਿੰਦਰ ਨਾਲ ਲੜਦੀ ਹੈ, ਸੁਰਿੰਦਰ ਉਹਨੂੰ ਟਾਲਦਾ। ਇੱਕ ਠਾਕੁਰ ਇੱਕ ਆਦਿਵਾਸੀ ਦੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ, ਨਾ ਹੀ ਉਹਦਾ ਕਦੇ ਇਹ ਖਿਆਲ ਸੀ ਵੀ ਮੈਂ ਇਹਦੇ ਨਾਲ ਵਿਆਹ ਕਰਾਵਾਂਗਾ। ਸਿਰਫ ਉਹਨੂੰ ਇੱਕ ਝੂਠਾ ਲਾਰਾ ਲਾਇਆ ਗਿਆ ਸੀ ਆਪਣੇ ਸਰੀਰਕ ਭੁੱਖ ਮਿਟਾਉਣ ਦੇ ਲਈ। ਲੜਾਈਆਂ ਇਹਨਾਂ ਦੀਆਂ ਆਪਸ ਦੇ ਵਿੱਚ ਵੱਧਦੀਆਂ ਨੇ, ਸੁਰਿੰਦਰ ਉਹਨੂੰ ਟਾਲਦਾ ਰਹਿੰਦਾ ਵੀ ਮੈਂ ਘਰਦਿਆਂ ਦੇ ਖਿਲਾਫ ਨਹੀਂ ਜਾ ਸਕਦਾ। ਇਸੇ ਗੁੱਸੇ ਦੇ ਵਿੱਚ ਰੁਪਾਲੀ ਇੱਕ ਦਿਨ ਉਹਨੂੰ ਫੋਨ ਕਰਦੀ ਹੈ, ਫੋਨ ਦੂਜੇ ਪਾਸੇ ਬਿਜ਼ੀ ਹੁੰਦਾ ਹੈ, ਸੁਰਿੰਦਰ ਵਾਰ-ਵਾਰ ਫੋਨ ਕੱਟਦਾ ਰਹਿੰਦਾ। ਰੁਪਾਲੀ ਗੁੱਸੇ ਦੇ ਵਿੱਚ ਸੁਰਿੰਦਰ ਦੇ ਘਰ ਜਾਂਦੀ ਹੈ, ਉੱਥੇ ਜਾ ਕੇ ਸਾਰਿਆਂ ਦੇ ਸਾਹਮਣੇ ਉਹਦਾ ਫੋਨ ਖੋਹ ਲੈਂਦੀ ਹੈ ਤੇ ਉਹਨੂੰ ਕਾਫੀ ਕੁਝ ਬੋਲਿਆ ਵੀ ਜਾਂਦਾ ਹੈ। ਰੁਪਾਲੀ ਉੱਥੋਂ ਫੋਨ ਲੈ ਕੇ ਵਾਪਸ ਘਰ ਆ ਜਾਂਦੀ ਹੈ। ਉਹਦੇ ਵਿੱਚੋਂ ਜਿਹੜੀ ਉਹਦੀ ਮੰਗੇਤਰ ਹੁੰਦੀ ਹੈ ਉਹਦੀ ਫੋਟੋ ਵੀ ਕੱਢੀ ਜਾਂਦੀ ਹੈ ਤੇ ਰੁਪਾਲੀ ਇੱਥੇ ਹੋ ਕੀ ਕਰਦੀ ਹੈ, ਗੁੱਸੇ ਦੇ ਵਿੱਚ ਉਹਦੀ ਜਿਹੜੀ ਮੰਗੇਤਰ ਹੁੰਦੀ ਹੈ ਉਹਦੀ ਫੋਟੋ ਇੰਸਟਾਗ੍ਰਾਮ ਤੇ ਪਾ ਦਿੰਦੀ ਹੈ ਤੇ ਨਾਲ ਉਹਦਾ ਨੰਬਰ ਪਾ ਦਿੰਦੀ ਹੈ ਵੀ ਮੈਂ ਬਿਲਕੁਲ ਫ੍ਰੀ ਹਾਂ, ਮੇਰੇ ਨਾਲ ਕਿਸੇ ਨੇ ਦੋਸਤੀ ਕਰਨਾ ਹੋਵੇ ਕਰ ਸਕਦਾ।
ਇਹ ਗੱਲ ਦਾ ਜਦੋਂ ਪਤਾ ਲੱਗਦਾ ਸੁਰਿੰਦਰ ਨੂੰ, ਸੁਰਿੰਦਰ ਗੁੱਸੇ ਦੇ ਵਿੱਚ ਆ ਜਾਂਦਾ ਵੀ ਮੇਰੀ ਮੰਗੇਤਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਦੇ ਕਾਰਨ ਮੇਰਾ ਰਿਸ਼ਤਾ ਵੀ ਟੁੱਟ ਸਕਦਾ। ਹੁਣ ਇੱਥੇ ਸੁਰਿੰਦਰ ਸੋਚ ਲੈਂਦਾ ਵੀ ਮੈਂ ਇਹਨੂੰ ਖਤਮ ਕਰਨਾ। ਦੂਜੇ ਦਿਨ ਜਾ ਕੇ ਉਹ ਰੁਪਾਲੀ ਤੋਂ ਕਿਸੇ ਤਰੀਕੇ ਆਪਣਾ ਨੰਬਰ ਲੈਂਦਾ ਤੇ ਇਹਨੂੰ ਮਾਰਨ ਦੀ ਪਲਾਨਿੰਗ ਸ਼ੁਰੂ ਕਰਦਾ। ਹੁਣ ਇਹਨੂੰ ਇਹ ਸੀ ਵੀ ਜੇ ਰੁਪਾਲੀ ਨੂੰ ਮਾਰਿਆ ਤੇ ਉਹਦਾ ਪਰਿਵਾਰ ਜਿਹੜਾ ਉਹ ਇਸ ਗੱਲ ਨੂੰ ਚੱਕਣਗੇ, ਥਾਣੇ ਪਹੁੰਚਣਗੇ ਤੇ ਫਿਰ ਗੱਲ ਮੇਰੇ ਤੇ ਆਏਗੀ। ਉਹ ਇੱਥੇ ਇੱਕ ਖਤਰਨਾਕ ਪਲਾਨਿੰਗ ਲੈਂਦਾ। ਇਹ ਪੰਜ ਛੇ ਦੋਸਤ ਜਿਹੜੇ ਮਿਲ ਕੇ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ। ਇਸੇ ਪਲਾਨਿੰਗ ਦੇ ਤਹਿਤ ਰੁਪਾਲੀ ਨੂੰ ਬੁਲਾਉਂਦਾ ਇੱਕ ਜਗ੍ਹਾ ਮਿਲਣ ਵਾਸਤੇ ਤੇਰਾਂ ਮਈ ਦੋ ਹਜ਼ਾਰ ਇੱਕੀ ਨੂੰ, ਜਦੋਂ ਥੋੜਾ ਥੋੜਾ ਹਨੇਰਾ ਹੁੰਦਾ, ਉਹਦੇ ਘਰ ਤੋਂ ਇੱਕ ਕਿਲੋਮੀਟਰ ਦੂਰ ਇਹਦੇ ਖੇਤਾਂ ਦੇ ਵਿੱਚ, ਕਿਉਂਕਿ ਅੱਗੇ ਵੀ ਅਕਸਰ ਐਵੇਂ ਮਿਲਦੇ ਹੁੰਦੇ ਸੀ। ਉਹ ਨਾਲ ਲੈ ਕੇ ਜਾਂਦੀ ਹੈ ਆਪਣੇ ਮਾਸੀ ਦੇ ਮੁੰਡੇ ਪਵਨ ਨੂੰ। ਹੁਣ ਜਦੋਂ ਦੋਨੋਂ ਜਾਂਦੇ ਨੇ, ਜਿਹੜੇ ਇਹਦੇ ਦੋਸਤ ਸੀ ਉਹ ਪਵਨ ਨੂੰ ਰੋਕ ਲੈਂਦੇ ਨੇ ਤੇ ਰੁਪਾਲੀ ਅੱਗੇ ਚਲੀ ਜਾਂਦੀ ਹੈ ਸੁਰਿੰਦਰ ਨੂੰ ਮਿਲਣ ਵਾਸਤੇ। ਸੁਰਿੰਦਰ ਦੇ ਹੱਥ ਦੇ ਵਿੱਚ ਰੋਡ ਹੁੰਦੀ ਹੈ, ਪੂਰੀ ਪਲਾਨਿੰਗ ਦੇ ਵਿੱਚ ਸੀ। ਰੋਡ ਉਹਦੇ ਮਾਰੀ ਜਾਂਦੀ ਹੈ, ਜਦੋਂ ਥੋੜੀ ਜਿਹੀ ਬੇਹੋਸ਼ ਹੁੰਦੀ ਹੈ, ਨਾਲ ਦੀ ਨਾਲ ਉਹਦਾ ਗਲ ਘੁੱਟ ਦਿੱਤਾ ਜਾਂਦਾ। ਉਹਨੂੰ ਮਾਰਨ ਤੋਂ ਬਾਅਦ ਫਿਰ ਪਵਨ ਨੂੰ ਡਰਾਇਆ ਜਾਂਦਾ ਵੀ ਹੁਣ ਇਹਦੀ ਮਾਂ ਨੂੰ ਫੋਨ ਕਰ, ਮਮਤਾ ਨੂੰ, ਉਹਨੂੰ ਇੱਥੇ ਬੁਲਾ। ਉਹ ਮਮਤਾ ਨੂੰ ਫੋਨ ਕਰਦਾ ਵੀ ਰੁਪਾਲੀ ਨੂੰ ਕੁਛ ਹੋਇਆ, ਚੁੱਪਚਾਪ ਜਲਦੀ ਇੱਥੇ ਆਓ। ਉਹਦੀ ਮਾਂ ਮਮਤਾ ਉੱਥੇ ਪਹੁੰਚਦੀ ਹੈ, ਉਸੇ ਤਰੀਕੇ ਮਮਤਾ ਨੂੰ ਵੀ ਮਾਰ ਦਿੱਤਾ ਜਾਂਦਾ ਹੈ। ਮਮਤਾ ਨੂੰ ਮਾਰਨ ਤੋਂ ਬਾਅਦ ਦਿਵਿਆ ਨੂੰ ਤੇ ਪੂਜਾ ਨੂੰ ਉੱਥੇ ਬੁਲਾਇਆ ਜਾਂਦਾ, ਉਹਨਾਂ ਦੋਨਾਂ ਨੂੰ ਵੀ ਮਾਰਿਆ ਜਾਂਦਾ। ਉਸ ਤੋਂ ਬਾਅਦ ਪਵਨ ਦਾ ਵੀ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਉੱਥੇ ਇਹਨਾਂ ਨੂੰ ਮਾਰਨ ਤੋਂ ਬਾਅਦ ਇਹਨਾਂ ਨੇ ਪਹਿਲਾਂ ਹੀ ਇੱਕ ਦਸ ਫੁੱਟ ਦਾ ਟੋਆ ਪੁੱਟਿਆ ਹੋਇਆ ਸੀ ਖੇਤ ਦੇ ਵਿੱਚ, ਕਿਉਂਕਿ ਮਈ ਦੇ ਵਿੱਚ ਉੱਥੇ ਕੋਈ ਫਸਲ ਹੁੰਦੀ ਨਹੀਂ ਸੀ, ਇੱਕ ਸਰੋਂ ਹੁੰਦੀ ਸੀ, ਸਰੋਂ ਜਾ ਕੇ ਅੱਗੇ ਬੀਜਣੀ ਸੀ ਤੇ ਖਾਲੀ ਪਿਆ ਸੀ, ਨਾ ਉੱਧਰ ਕਿਸੇ ਦਾ ਆਉਣਾ ਨਾ ਜਾਣਾ ਸੀ। ਦਸ ਫੁੱਟ ਡੂੰਘਾ ਟੋਆ ਪੱਟਿਆ ਸੀ। ਉਹ ਟੋਏ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਨਮਕ ਤੇ ਯੂਰੀਆ ਪਾਈ ਹੋਈ ਸੀ। ਸਾਰਿਆਂ ਦੇ ਕੱਪੜੇ ਉਤਾਰੇ ਜਾਂਦੇ ਨੇ। ਕੱਪੜੇ ਉਤਾਰਨ ਤੋਂ ਬਾਅਦ ਸਾਰਿਆਂ ਦੀਆਂ ਲਾਸ਼ਾਂ ਉੱਥੇ ਸੁੱਟ ਕੇ ਉੱਤੇ ਮਿੱਟੀ ਪਾ ਕੇ ਉਹਨੂੰ ਉਸੇ ਤਰੀਕੇ ਬੰਦ ਕਰ ਦਿੱਤਾ ਜਾਂਦਾ ਤੇ ਜਿਹੜੇ ਕੱਪੜੇ ਸੀ ਉਹਨਾਂ ਨੂੰ ਸਾੜ ਦਿੱਤਾ ਜਾਂਦਾ। ਰੁਪਾਲੀ ਦਾ ਨੰਬਰ ਲੈ ਕੇ ਫਿਰ ਇਹ ਰੁਪਾਲੀ ਦੇ ਨੰਬਰ ਲੈ ਕੇ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਕਦੇ ਕਿਤੇ ਕਦੇ ਕਿਤੇ ਇਹ ਸਾਰਾ ਕੁਝ ਚੱਲਦਾ ਰਹਿੰਦਾ। ਜਿਹੜਾ ਰਾਕੇਸ਼ ਨਮਾਰ ਸੀ ਇਹ ਘੁੰਮਦਾ ਰਹਿੰਦਾ ਵਾਰ-ਵਾਰ, ਕਦੇ ਕਿਤੇ ਕਦੇ ਕਿਤੇ, ਸਿਰਫ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਪੋਸਟਾਂ ਪਾਈਆਂ ਜਾਂਦੀਆਂ ਨੇ ਤੇ ਸਾਰੇ ਚੁੱਪਚਾਪ ਆ ਕੇ ਪਿੰਡ ਦੇ ਵਿੱਚ ਆਪਣੀ ਨਾਰਮਲ ਜ਼ਿੰਦਗੀ ਬਤੀਤ ਕਰਨ ਲੱਗ ਜਾਂਦੇ ਨੇ। ਹੁਣ ਜਿਹੜੇ ਪੰਜ ਛੇ ਜਣੇ ਜਿਹੜੇ ਸਾਰੇ ਸੀ ਚੰਗੇ ਘਰਾਂ ਦੇ ਸੀ, ਸ਼ਾਸਨ ਦੇ ਵਿੱਚ ਵੀ ਇਹਨਾਂ ਦੀ ਚੱਲਦੀ ਸੀ, ਪ੍ਰਸ਼ਾਸਨ ਦੇ ਵਿੱਚ ਵੀ ਚੱਲਦੀ ਸੀ, ਇਹਨਾਂ ਨੂੰ ਛੇਤੀ ਕੋਈ ਹੱਥ ਨਹੀਂ ਪਾਉਂਦਾ। ਦੂਜਾ ਨੰਬਰ ਇਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਸੀ। ਫਿਰ ਇਹਨਾਂ ਦੀ ਨਿਸ਼ਾਨਦੇਹੀ ਤੇ ਜਾ ਕੇ ਪੁਲਿਸ ਉਹ ਜਗ੍ਹਾ ਤੋਂ ਜੇਸੀਬੀ ਦੀ ਮਦਦ ਦੇ ਨਾਲ ਜਦੋਂ ਪੱਟਦੀ ਹੈ, ਦਸ ਫੁੱਟ ਥੱਲੇ ਜਾਂਦੇ ਨੇ। ਦਸ ਫੁੱਟ ਥੱਲੇ ਜਾ ਕੇ ਪੰਜ ਕੰਕਾਲ ਮਿਲਦੇ ਨੇ। ਫਿਰ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਂਦਾ ਘਰਦਿਆਂ ਦੇ ਨਾਲ, ਡੀਐਨਏ ਮੈਚ ਕਰਦਾ। ਦੂਜੀ ਇਹਨਾਂ ਦੀ ਨਿਸ਼ਾਨਦੇਹੀ ਤੇ ਉਹ ਲਾਸ਼ਾਂ ਦਾ ਜਿਹੜਾ ਪੱਟੀਆਂ ਗਈਆਂ ਸੀ ਕੰਕਾਲ, ਤੇ ਪਤਾ ਲੱਗਦਾ ਵੀ ਇਹ ਉਹੀ ਸੀ। ਹੁਣ ਪੰਜ ਜਣਿਆਂ ਦੇ ਕੰਕਾਲ ਮਿਲਦੇ ਨੇ ਉਨੱਤੀ ਜੂਨ ਦੋ ਹਜ਼ਾਰ ਇੱਕੀ ਨੂੰ, ਕਰੀਬ ਅੜਤਾਲੀ ਦਿਨਾਂ ਬਾਅਦ ਸਿਰਫ ਕੰਕਾਲ ਹੱਥ ਆਉਂਦੇ ਨੇ ਪਰਿਵਾਰ ਵਾਲਿਆਂ। ਫਿਰ ਇਹ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇੱਕ ਬੰਦੇ ਦੀ ਸਨਕ ਕਹਿ ਲਈਏ, ਇੱਕ ਹਵਸ ਦੀ ਭੁੱਖ ਕਹਿ ਲਈਏ, ਉਹਦੇ ਕਾਰਨ ਉਹਨੇ ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਕਰਤਾ। ਹੱਸਦਾ ਵਸਦਾ, ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਜਿਨ੍ਹਾਂ ਨੂੰ ਇਸ ਬਾਰੇ ਕੋਈ ਜ਼ਿਆਦਾ ਜਾਣਕਾਰੀ ਵੀ ਨਹੀਂ ਸੀ, ਉਹਨਾਂ ਨੂੰ ਵੀ ਮਾਰਿਆ, ਮਾਂ ਨੂੰ ਵੀ ਮਾਰਿਆ। ਉਹ ਤਾਂ ਗਏ ਹੀ ਗਏ, ਦੂਜੇ ਪਾਸੇ ਇਹ ਪੰਜ ਛੇ ਜਣਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਵੀ ਬਰਬਾਦ। ਜਦੋਂ ਕੋਈ ਵੀ ਕੁੜੀ ਚਾਹੇ ਮੁੰਡਾ ਗਲਤ ਰਸਤੇ ਤੇ ਚੱਲਦਾ, ਉਹਦੇ ਅੰਜਾਮ ਵੀ ਮਾੜੇ ਹੀ ਆਉਂਦੇ ਨੇ। ਇੱਕ ਪਰਿਵਾਰ ਦੁਨੀਆ ਤੋਂ ਚਲਿਆ ਗਿਆ ਤੇ ਛੇ ਜਣੇ ਜਿਹੜੇ ਨੇ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।